ਬਿਹਾਰ ਦੇ ਭਾਗਲਪੁਰ ਜ਼ਿਲ੍ਹੇ ਦੇ ਇਸ਼ਾਕਚੱਕ ਥਾਣਾ ਖੇਤਰ ਦੇ ਪੁਲਿਸ ਲਾਈਨ 'ਚ ਮੰਗਲਵਾਰ ਨੂੰ ਇੱਕ ਵਿਅਕਤੀ ਨੇ ਆਪਣੀ ਕਾਂਸਟੇਬਲ ਪਤਨੀ ਸਮੇਤ ਚਾਰ ਲੋਕਾਂ ਦਾ ਗਲਾ ਵੱਢ ਕੇ ਕਤਲ ਕਰਨ ਦੇ ਮਗਰੋਂ ਖੁਦ ਵੀ ਖੁਦਕੁਸ਼ੀ ਕਰ ਲਈ। ਭਾਗਲਪੁਰ ਖੇਤਰ ਦੇ police deputy inspector general Vivekanand ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਲਾਈਨ ਸਥਿਤ ਸਰਕਾਰੀ ਘਰੋਂ ਮੰਗਲਵਾਰ ਸਵੇਰੇ ਮਹਿਲਾ ਕੰਸ- ਅ, ਕਾਂਸਟੇਬਲ ਨੀਤੂ ਕੁਮਾਰੀ ਅਤੇ ਉਸ ਦੀ ਮਾਂ, ਪਤੀ ਪੰਕਜ ਕੁਮਾਰ ਅਤੇ ਉਹਨਾਂ ਦੇ ਦੋ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਮਹਿਲਾ ਅ, ਕਾਂਸਟੇਬਲ ਦਾ ਪਤੀ ਫਾਹੇ ਦੇ ਨਾਲ ਲਟਕਿਆ ਮਿਲਿਆ ਅਤੇ ਉਸ ਦੇ ਕੋਲੋਂ ਇੱਕ ਸੁਸਾਈਡ ਨੋਟ ਵੀ ਜਿਹੜਾ ਉਹ ਮਿਲਿਆ ਅਤੇ ਉਹਨਾਂ ਨੇ ਦੱਸਿਆ ਹੈ ਕਿ ਉਕਤ ਸੁਸਾਈਡ ਨੋਟ ਦੇ ਰਾਹੀਂ ਕਾਂਸਟੇਬਲ ਦੇ ਪਤੀ ਨੇ ਪਤੀ ਪੰਕਜ ਕੁਮਾਰ ਨੇ ਸਵੀਕਾਰ ਕੀਤਾ ਹੈ ਕਿ ਆਪਣੀ ਪਤੀ ਨੀ- ਆਪਣੀ ਪਤਨੀ ਨੀਤੂ, ਉਸ ਦੀ ਮਾਂ ਅਤੇ ਦੋ ਬੱਚਿਆਂ ਦਾ ਗਲਾ ਵੱਢ ਕੇ ਕਤਲ ਕਰਨ ਦੇ ਮਗਰੋਂ ਮੈਂ ਖੁਦ ਖੁਦਕੁਸ਼ੀ ਕਰ ਰਿਹਾ ਹਾਂ, ਕਿਉਂਕਿ ਮੇਰੀ ਪਤਨੀ ਨੀਤੂ ਦੇ ਦੂਜੇ ਵਿਅਕਤੀ ਦੇ ਨਾਲ ਨਜਾਇਜ਼ ਸਬੰਧ ਚੱਲ ਰਹੇ ਸੀ। ਅਤੇ ਪੁਲਿਸ ਦੇ ਡਿਪਟੀ ਇੰਸਪੈਕਟਰ ਜਨਰਲ ਨੇ ਦੱਸਿਆ ਹੈ ਕਿ ਮ੍ਰਿਤਕ ਮਹਿਲਾ ਕਾਂਸਟੇਬਲ ਬਕਸਰ ਜ਼ਿਲ੍ਹੇ ਦੀ ਰਹਿਣ ਵਾਲੀ ਸੀ ਅਤੇ ਉਸਨੇ ਪੰਕਜ ਕੁਮਾਰ ਦੇ ਨਾਲ ਪ੍ਰੇਮ ਵਿਆਹ ਕੀਤਾ ਸੀ। ਉਹ ਦੋ ਹਜ਼ਾਰ ਪੰਦਰਾਂ ਦੇ ਬੈਚ ਦੀ ਮਹਿਲਾ ਕਾਂਸਟੇਬਲ ਸੀ ਅਤੇ ਅ, ਕਰੀਬ ਤਿੰਨ ਸਾਲ ਪਹਿਲੇ ਭਾਗਲਪੁਰ ਸਥਿਤ ਸੀਨੀਅਰ ਪੁਲਿਸ ਅ, ਸੁਪਰੀਡੈਂਟ ਦੇ ਦਫ਼ਤਰ ਦੇ ਵਿੱਚ ਤਾਇਨਾਤ ਸੀ। ਉਹਨਾਂ ਨੇ ਦੱਸਿਆ ਹੈ ਕਿ ਇਸ ਮਾਮਲੇ ਦੀ ਜਾਣਕਾਰੀ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਦੇ ਦਿੱਤੀ ਗਈ ਹੈ ਅਤੇ ਉੱਥੇ ਹੀ ਜਾਂਚ ਦੇ ਲਈ ਫੋਰੈਂਸਿਕ ਅ, ਜਿਹੜੀ ਟੀਮ ਹੈ, ਸਾਇੰਸ ਲੈਬੋਰਟਰੀ ਨੂੰ ਦੀ ਟੀਮ ਨੂੰ ਜਿਹੜਾ ਬੁਲਾਇਆ ਗਿਆ ਹੈ ਅਤੇ ਘਟਨਾ ਦੇ ਹਰ ਪੁਆਇੰਟ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।